ਟੌਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ। ਭੇਡੇ ਕੌਣ ਆ ਭੇਡੇ? Jazzy B ਜੀ, ਕੀ ਤੁਹਾਡੀ ਆਪਣੀ ਕੁੜੀ ਦੇ ਲਈ, ਆਪਣੀ ਮਾਂ ਦੇ ਲਈ, ਆਪਣੀ ਭੈਣ ਦੇ ਲਈ ਇਹ ਸ਼ਬਦਾਵਲੀ ਇਸਤੇਮਾਲ ਕਰੋਗੇ? ਅਜਿਹੇ ਦੇ ਵਿੱਚ ਔਰਤ ਲਈ ਟੋਟਾ, ਪਟੋਲਾ, ਬੰਬ ਤੇ ਨਾਲ ਦੀ ਨਾਲ ਤੁਸੀਂ ਕਮਾਲ ਕਰੀ ਜਾਂਦੇ ਹੋਗੇ ਭੇਡੇ, ਹੱਦ ਹੀ ਹੋ ਗਈ। ਜਿੱਥੇ ਔਰਤ ਦੇ ਮਾਨ ਸਨਮਾਨ ਦੀ ਲੜਾਈ ਦੀ ਗੱਲ ਹੋਏਗੀ, ਉੱਥੇ ਹਰਦੀਪ ਤੁਹਾਨੂੰ ਸਭ ਤੋਂ ਪਹਿਲੀ ਕਤਾਰ ਦੇ ਵਿੱਚ ਅੱਗੇ ਖੜੀ ਮਿਲੇਗੀ। ਮਾਨ ਸਨਮਾਨ ਨੂੰ ਠੇਸ ਪਹੁੰਚੇਗੀ, ਜੇ ਸੜਕਾਂ ਤੇ ਆਉਣਾ ਪਿਆ ਅਸੀਂ ਉੱਥੇ ਆਵਾਂਗੇ, ਜੋ ਕਰਨਾ ਪਿਆ ਉਹ ਅਸੀਂ ਕਰਾਂਗੇ, ਤੁਹਾਨੂੰ ਮਾਫੀ ਮੰਗਣੀ ਪਏ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਮਸ਼ਹੂਰ ਪੰਜਾਬੀ ਗਾਇਕ Jazzy B ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਹੁਣ ਪੰਜਾਬ ਦੀ ਹਸਤੀ ਨੇ Jazzy B ਦੇ ਖਿਲਾਫ ਮੋਰਚਾ ਖੋਲ ਦਿੱਤਾ ਹੈ। ਦਿਸ਼ਾ ਫਾਊਂਡੇਸ਼ਨ ਚਲਾਉਂਦੇ ਨੇ ਤੇ ਮੇਰੇ ਨਾਲ ਹਰਦੀਪ ਕੌਰ ਮੌਜੂਦ ਨੇ।
ਜੀ।
ਮੈਮ, ਕੀ ਪ੍ਰੋਬਲਮ ਹੋ ਗਈ Jazzy B ਦੀ ਪੰਜਾਬੀਆਂ ਨੂੰ, ਖਾਸ ਕਰਕੇ ਪੰਜਾਬੀ ਮਾਂ ਬੋਲੀ ਦੇ ਲਈ ਦੇਣ ਹੈ, ਬਹੁਤ ਦੇਰ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ, ਕੀ ਪ੍ਰੋਬਲਮ ਹੋਈ ਤੁਹਾਨੂੰ?
ਦੇਖੋ, ਜਿੱਥੇ ਕੰਮ ਨੂੰ ਚੰਗਾ ਕੀਤੇ ਕਰੇ ਕੋਈ, ਉਹਨੂੰ ਐਪਰੀਸ਼ੀਏਟ ਕਰੋ, ਪਰ ਜਿੱਥੇ ਕੋਈ ਮਾੜਾ ਕਰਦਾ ਏ ਉਹਨੂੰ ਭੰਡਣਾ ਕਿਹਨੇ ਆ? ਉਹਨੂੰ ਵੀ ਤਾਂ ਅਸੀਂ ਭੰਡਣਾ। ਬੀਇੰਗ ਅ ਜਰਨਲਿਸਟ ਔਰ being a Disha Women Welfare Trust ਦੀ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਦਿਸ਼ਾ ਵੂਮਨ ਵੈਲਫੇਅਰ ਟਰਸਟ ਉਹ ਟਰਸਟ ਹੈ ਜਿਹੜਾ ਹਮੇਸ਼ਾ ਔਰਤਾਂ ਦੇ ਮਾਨ ਤੇ ਸਨਮਾਨ ਦੀ ਲੜਾਈ ਲੜਦਾ ਆ ਰਿਹਾ ਤੇ ਲੜਦਾ ਰਹੇਗਾ। ਤੁਸੀਂ ਦੇਖੋ ਗੀਤ ਦੇ ਬੋਲ, ਟੌਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ। ਭੇਡੇ ਕੌਣ ਆ ਭੇਡੇ? Jazzy B ਜੀ, ਕੀ ਤੁਹਾਡੀ ਆਪਣੀ ਕੁੜੀ ਦੇ ਲਈ, ਆਪਣੀ ਮਾਂ ਦੇ ਲਈ, ਆਪਣੀ ਭੈਣ ਦੇ ਲਈ ਇਹ ਸ਼ਬਦਾਵਲੀ ਇਸਤੇਮਾਲ ਕਰੋਗੇ ਜੋ ਤੁਸੀਂ ਕਿਸੇ ਹੋਰ ਔਰਤ ਦੇ ਲਈ ਕੀਤੀ ਹੈ? ਇਹ ਸਮੁੱਚੀ ਔਰਤ ਜਗਤ ਦਾ ਅਪਮਾਨ ਹੈ, ਜਿਹਨੂੰ ਦਿਸ਼ਾ ਟਰਸਟ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ।
ਕਹਿੰਦੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਜੀ।
ਲੱਗਦਾ ਤੁਹਾਨੂੰ?
ਦੇਖ ਲਓ ਜੀ, ਜਦੋਂ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇੰਨਾ ਮਾਨ ਸਨਮਾਨ ਦਿੱਤਾ ਹੈਗਾ, ਵੱਡੀਆਂ ਵੱਡੀਆਂ ਜੇ ਅਸੀਂ ਕੁਰਬਾਨੀਆਂ ਕਰੀਏ, ਕਿੰਨੀਆਂ ਕੁਰਬਾਨੀਆਂ ਨੇ ਇਸਤਰੀ ਦੀਆਂ। ਔਰ ਅੱਜ ਦੀ ਵੀ ਅਸੀਂ ਗੱਲ ਕਰੀਏ, ਅੱਜ ਵੀ ਔਰਤ ਹਰ ਤਰੀਕੇ ਦੇ ਨਾਲ ਜਿਹੜੀ ਆਪਣੀ ਕੁਰਬਾਨੀ ਦਿੰਦੀ ਆ। ਅਜਿਹੇ ਦੇ ਵਿੱਚ ਔਰਤ ਲਈ ਟੋਟਾ, ਪਟੋਲਾ, ਬੰਬ ਤੇ ਨਾਲ ਦੀ ਨਾਲ ਤੁਸੀਂ ਕਮਾਲ ਕਰੀ ਜਾਂਦੇ ਹੋਗੇ ਭੇਡੇ, ਹੱਦ ਹੀ ਹੋ ਗਈ ਤੁਹਾਡੀ ਮਾਨਸਿਕਤਾ। ਔਰ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਲਈ ਜਿਹੜੇ ਕਮੈਂਟਾਂ ਦੇ ਵਿੱਚ, ਇੱਕ ਦੋ ਇੰਟਰਵਿਊਜ਼ ਆਈਆਂ ਸਾਡੀਆਂ ਤੇ ਤੁਸੀਂ ਦੇਖੋ ਕਿ ਔਰਤਾਂ ਨੂੰ ਹੀ ਤੁਸੀਂ ਭੰਡਣਾ ਸ਼ੁਰੂ ਕਰ ਦਿੱਤਾ। ਤੁਹਾਡੇ ਘਰ ਕਮੈਂਟ ਦੇਣ ਵਾਲਿਓ, Facebook ਦੇ ਬੁੱਧੀਜੀਵੀਓ, ਤੁਹਾਡੇ ਘਰ ਮੈਨੂੰ ਲੱਗਦਾ ਜਾਂ ਤਾਂ ਫਿਰ ਮਾਂ ਨਹੀਂ ਆ ਜਾਂ ਭੈਣ ਨਹੀਂ ਆ, ਜਾਂ ਤੁਸੀਂ ਇਸ ਚੀਜ਼ ਨੂੰ ਸਵੀਕਾਰ ਕਰ ਲਿਆ ਏ ਕਿ ਹਾਂ ਕੋਈ ਗੱਲ ਨਹੀਂ।
ਪਰ ਕਿਹਦੇ ਕਿਹਦੇ ਨਾਲ ਲੜੋਗੇ? ਬਹੁਤ ਸਾਰੇ ਜਿੰਨੇ ਵੀ ਗਾਣੇ ਦੇਖ ਲਓ, ਫਿਲਮਾਂ ਦੇਖ ਲਓ, ਠੀਕ ਹੈ, ਲੱਕ 28 ਕੁੜੀ ਦਾ ਦਿਲਜੀਤ ਗਾ ਰਹੇ ਨੇ, ਪਟੋਲਾ ਆ ਰਿਹਾ ਹੈ, ਪੁਰਜ਼ਾ ਆ ਰਿਹਾ ਹੈ, ਕਿਹਦੇ ਕਿਹਦੇ ਨਾਲ ਲੜੋਗੇ ਹਰਦੀਪ?
ਜੀ, ਦੇਖੋ ਤੁਸੀਂ ਗੱਲ ਸ਼ੁਕਲਾ ਜੀ, ਕੀ ਕਹਿੰਦੇ ਨੇ, जिंदा हो अगर तो जिंदा नजर आना जरूरी है, असूलों पे अगर आंच आए तो टकराना जरूरी है, जिंदा हो अगर तो जिंदा नजर आना जरूरी है। ਮੈਂ ਜਿੰਦਾ ਹਾਂ, ਮੇਰੇ 'ਚ ਜਿੰਨਾ ਦਮ ਹੋਇਆ, ਜਿੰਨਾ ਪਰਮਪਿਤਾ ਪ੍ਰਮਾਤਮਾ ਨੇ ਇਹ ਬਖਸ਼ਿਸ਼ ਕੀਤੀ ਕਿ ਜਿੱਥੇ ਔਰਤ ਦੇ ਮਾਨ ਸਨਮਾਨ ਦੀ ਲੜਾਈ ਦੀ ਗੱਲ ਹੋਏਗੀ, ਉੱਥੇ ਹਰਦੀਪ ਤੁਹਾਨੂੰ ਸਭ ਤੋਂ ਪਹਿਲੀ ਕਤਾਰ ਦੇ ਵਿੱਚ ਅੱਗੇ ਖੜੀ ਮਿਲੇਗੀ।
ਪਰ ਬਹੁਤ ਸਾਰੀ ਚੀਜ਼ਾਂ ਨੇ, ਬਹੁਤ ਸਾਰਾ ਔਰਤਾਂ ਦਾ ਸ਼ੋਸ਼ਣ ਹੁੰਦਾ ਹੈ, ਬਹੁਤ ਲੰਬੀ ਲਿਸਟ ਹੈ। ਗਾਣੇ ਤਾਂ ਚਲੋ ਬਾਅਦ ਦੀ ਗੱਲ ਹੈ, ਹੋਰ ਬਹੁਤ ਉਤਪੀੜਨ ਹੁੰਦਾ ਔਰਤਾਂ ਦੇ ਇਸ ਦੇਸ਼।
ਦੇਖੋ ਜੀ, ਕਹਿੰਦੇ ਨੇ ਕਿ ਇਕੱਲਿਆਂ ਜੱਗ ਦੇ ਨਾਲ ਲੜਨਾ ਔਖਾ ਹੁੰਦਾ। ਮੈਂ ਬਾਖੂਬੀ ਇਹ ਚੀਜ਼ ਨੂੰ ਸਮਝਦੀ ਹਾਂ, ਪਰ ਮੈਨੂੰ ਇਕੱਲੀ ਨਾ ਸਮਝ ਲਿਓ। ਸਾਡੇ ਟਰਸਟ ਦੇ ਨਾਲ 650 ਜਿਹੜੀਆਂ ਲੇਡੀਜ਼ ਨੇ, ਇੱਕ ਨੂੰ ਹਰਦੀਪ ਨੂੰ ਮਾਰ ਦੋਗੇ, ਦੂਜੀ ਹਰਦੀਪ ਨੂੰ ਮਾਰ ਦੋਗੇ, ਇੱਕ ਨੂੰ ਅੰਦਰ ਕਰ ਦੋਗੇ, ਦੂਜੀ ਦੀ ਜ਼ੁਬਾਨ ਦੱਬ ਦੋਗੇ, ਕੀ 650 ਦੀ ਜਿਹੜੀ ਜ਼ੁਬਾਨ ਬੰਦ ਕਰਨੀ ਤੁਹਾਡੇ ਵੱਸ ਦੀ ਗੱਲ ਹੈ?
ਪਰ ਫਿਰ ਵੀ ਹੁਣ ਤੁਸੀਂ ਵੂਮਨ ਜਿਹੜੇ ਚੇਅਰਪਰਸਨ ਨੇ ਉਹਨਾਂ ਨਾਲ ਸੰਪਰਕ ਕੀਤਾ ਤਾਂ ਕੀ ਲੱਗਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ, ਕੀ ਕਾਰਵਾਈ ਦਾ ਭਰੋਸਾ ਮਿਲਿਆ jazzy B ਤੇ?
ਦੇਖੋ, ਮੈਡਮ ਰਾਜ ਲਾਲੀ ਗਿੱਲ ਜੀ, ਉਹਨਾਂ ਨੇ ਪੂਰੇ ਤੌਰ ਤੇ ਜਿਹੜਾ ਹੈਗਾ ਸਾਨੂੰ ਭਰੋਸਾ ਦਿੱਤਾ ਹੈ ਕਿ ਕਾਰਵਾਈ ਹੋਵੇਗੀ। ਹਲੇ ਤੱਕ ਲੇਕਿਨ ਜਿਹੜੇ ਹੈ ਕੋਈ ਕਾਰਵਾਈ ਨਹੀਂ ਹੋਈ, ਪਰ ਦਿਸ਼ਾ ਟਰਸਟ ਇੱਥੇ ਤੱਕ ਰੁਕਣ ਵਾਲਾ ਨਹੀਂ ਹੈ। ਅਸੀਂ ਨੈਸ਼ਨਲ ਵੂਮਨ ਕਮਿਸ਼ਨ ਤੱਕ ਵੀ ਪਹੁੰਚ ਕਰਨ ਦੀ ਸਾਡੀ ਕਾਰਵਾਈ ਜਿਹੜੀ ਚੱਲ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਸੀਂ ਲੈਟਰ ਬਕਾਇਦਾ ਲਿਖ ਚੁੱਕੇ ਹਾਂ, ਗਵਰਨਰ ਪੰਜਾਬ ਨੂੰ ਵੀ ਲੈਟਰ ਲਿਖੀ ਜਾ ਚੁੱਕੀ ਹੈ, ਪਰ ਨਾਮ ਕੀ ਹੁੰਦੇ ਆ? ਦੇਖੋ ਜੀ, ਕਹਿੰਦੇ ਨੇ ਕਿ ਬੰਦੇ ਦਾ ਕੰਮ ਆ ਉਹ ਆਪਣਾ ਕੰਮ ਕਰੇ, ਅੱਗੋਂ ਫਲ ਕੀ ਨਿਕਲਦੇ ਨੇ ਉਹ ਤਾਂ ਪਰਮਪਿਤਾ ਪਰਮਾਤਮਾ ਦੇ ਹੱਥ ਹੈ। ਅਰਦਾਸ ਜਾਰੀ ਹੈ, ਆਪਣਾ ਕੰਮ ਜਾਰੀ ਹੈ, ਜੋ ਹੋਏਗਾ ਦੇਖਿਆ ਜਾਏਗਾ।
ਸੜਕਾਂ ਤੇ ਉਤਰ ਸਕਦੇ ਹੋ ਇਸ ਮੁੱਦੇ ਨੂੰ ਲੈ ਕੇ?
ਦੇਖੋ, ਜੇਕਰ ਨਾ ਹੋਇਆ, ਜੇਕਰ jazzy B ਨੇ ਮਾਫੀ ਨਾ ਮੰਗੀ, ਕਿਉਂਕਿ jazzy B ਜੀ ਤੁਸੀਂ ਬਹੁਤ ਜ਼ਿਆਦਾ ਸਤਿਕਾਰਯੋਗ ਹੋ, ਕਿਉਂਕਿ ਅੱਜ ਤੱਕ ਜਿੰਨੇ ਵੀ ਗੀਤ ਤੁਸੀਂ ਗਾਏ, ਮੈਂ ਆਪਣੀ ਜ਼ਿੰਦਗੀ ਦੀ ਬੀਇੰਗ ਆ ਜਰਨਲਿਸਟ ਪਹਿਲੀ ਇੰਟਰਵਿਊ jazzy B ਦੀ ਕੀਤੀ ਸੀ। ਉਦੋਂ ਮੈਨੂੰ ਵੀ ਲੱਗਦਾ ਸੀ ਕਿ ਬਹੁਤ ਸੋਹਣਾ ਗਾ ਰਹੇ ਨੇ, ਪਰ ਜਿੱਥੇ ਮਾਨ ਸਨਮਾਨ ਨੂੰ ਠੇਸ ਪਹੁੰਚੇਗੀ, ਜੇ ਸੜਕਾਂ ਤੇ ਆਉਣਾ ਪਿਆ ਅਸੀਂ ਉੱਥੇ ਆਵਾਂਗੇ, ਜੋ ਕਰਨਾ ਪਿਆ ਉਹ ਅਸੀਂ ਕਰਾਂਗੇ, ਤੁਹਾਨੂੰ ਮਾਫੀ ਮੰਗਣੀ ਪਏਗੀ।
ਅੱਛਾ, ਲਾਸਟ ਸਵਾਲ ਹੈ, ਤੁਸੀਂ ਕਿਹਾ Facebook ਦੇ ਬੁੱਧੀਜੀਵੀ ਕਮੈਂਟ ਕਰਦੇ ਨੇ ਬਹੁਤ ਕੁਝ, Facebook ਤੇ ਹੀ ਕਚਹਿਰੀ ਲਾ ਕੇ ਬੈਠ ਜਾਂਦੇ ਨੇ।
ਜੀ, ਬਿਲਕੁਲ ਜੀ, Facebook ਤੇ ਤੁਸੀਂ ਦੇਖੋ ਜੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਉਂਦੇ ਨੇ। ਮੈਂ ਤਾਂ ਉਹੀ ਗੱਲ ਕਹਿੰਨੀ ਹੈ ਨਾ, ਮੈਂ ਦੋ ਸਤਰਾਂ ਵੀ ਲਿਖੀਆਂ ਸੀ, ਜੇਕਰ ਇੱਕ ਸਕਿੰਟ ਦਾ ਤੁਸੀਂ ਸਮਾਂ ਦਿਓ ਤਾਂ ਮੈਂ ਤੁਹਾਡੇ ਨਾਲ ਉਹ ਜਿਹੜੀਆਂ ਸਾਂਝੀਆਂ ਕਰਾਂਗੀ ਕਿ Facebook ਦੇ ਵਿਦਵਾਨਾਂ ਪਤਾ ਨਹੀਂ ਕਿਹੜਾ ਕਾਇਦਾ, ਸੱਭਿਆਚਾਰ ਦਾ ਪਤਾ ਨਹੀਂ ਕਿਹੜਾ ਕਾਇਦਾ ਪੜ੍ਹ ਲਿਆ, ਜੱਗ ਜਨਨੀ ਨੂੰ ਟੋਟਾ, ਬੰਬ, ਪਟੋਲਾ ਤੇ ਭੇਡੇ ਕਹਿਣਾ ਸਵੀਕਾਰ ਕਰ ਲਿਆ। ਕਿਹੜਾ ਕਾਇਦਾ ਪੜ੍ਹ ਲਿਆ ਤੁਸੀਂ ਸੱਭਿਆਚਾਰ ਦਾ? ਜਿਹੜੀ ਵਾਰ-ਵਾਰ ਤੁਸੀਂ ਗੱਲ ਕਰਦੇ ਹੋ ਕਿ ਇਹ ਸਾਡਾ ਸੱਭਿਆਚਾਰ ਆ, ਸਾਡੇ ਸੱਭਿਆਚਾਰ ਦੇ ਵਿੱਚ ਜਿਹੜੀਆਂ ਬੋਲੀਆਂ ਨੇ, ਕੀ ਬੋਲੀਆਂ ਤੁਹਾਨੂੰ ਇਹ ਕਹਿੰਦੀਆਂ ਨੇ ਕਿ ਤੁਸੀਂ ਆਪਣੀਆਂ ਮਾਵਾਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਧੀਆਂ ਨੂੰ ਭੇਡੇ ਕਹਿ ਕੇ ਬੁਲਾਓ? ਜੇਕਰ ਫਿਰ ਕਹਿੰਦੀਆਂ ਨੇ, ਤੁਸੀਂ ਸਵੀਕਾਰ ਕਰ ਲਿਆ ਜੀ, ਤਾਂ ਫਿਰ ਤੁਸੀਂ ਸਾਰੇ ਜਾਣੇ ਤੁਹਾਡੇ ਘਰ ਜਿਹੜੀਆਂ ਧੀਆਂ ਨੇ, ਭੈਣਾਂ ਨੇ, ਮਾਵਾਂ ਨੇ, ਸਾਰਿਆਂ ਨੂੰ ਭੇਡਾ ਕਹਿ ਕੇ ਬੁਲਾਓ। ਤੁਹਾਡੇ ਜਿਹੜੀ ਜੇਕਰ ਜੀਭ ਜਿਹੜੀ ਹੈਗੀ ਤੁਹਾਡੀ ਕਮੈਂਟਾਂ ਦੇਣ ਲੱਗਿਆ ਨਹੀਂ ਰੁਕਦੀ, ਫਿਰ ਆਪਣੇ ਘਰ ਦੇ ਵਿੱਚ ਜਾ ਕੇ ਕਿਉਂ ਰੁਕ ਜਾਂਦੀ ਹੈ?